ਚੈਨਲ ਵਿੱਚ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ। ਇਹ ਬਹੁਤ ਹੀ ਆਸਾਨ ਰੈਸਪੀ ਹੈ, ਹਰ ਕੋਈ ਆਪਣੇ ਘਰ ਵਿੱਚ ਬੜੀ ਆਸਾਨੀ ਨਾਲ ਬਣਾ ਸਕਦਾ ਹੈ ਜੀ। ਲਓ ਜੀ, ਆਪਾਂ ਇਮਲੀ ਨੂੰ ਭਿਉਂ ਕੇ ਪਹਿਲਾਂ ਅੱਧਾ ਘੰਟਾ ਰੱਖ ਦਿੱਤਾ ਸੀ। ਹੁਣ ਆਪਾਂ ਇਮਲੀ ਨੂੰ ਥੋੜ੍ਹਾ ਜਿਹਾ ਨਿਚੋੜ ਦਿੱਤਾ ਅਤੇ ਆਪਾਂ ਇਹਨਾਂ ਦਾ ਜੋ ਪਲਪ ਹੈ ਉਹ ਵੱਖਰਾ ਕੱਢ ਲਵਾਂਗੇ ਜੀ। ਇਹ ਇੱਕ ਵਾਰੀ 'ਚ ਨਹੀਂ ਨਿਕਲਦਾ, ਆਪਾਂ ਫਿਰ ਥੋੜ੍ਹਾ ਜਿਹਾ ਹੋਰ ਕੋਸਾ ਪਾਣੀ ਪਾਵਾਂਗੇ ਵਿੱਚ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਤਾਂ ਜੋ ਇਹਦੇ ਵਿੱਚ ਗੰਦ ਬੰਦ ਨਾ ਆਵੇ ਜੀ। ਲਓ ਜੀ, ਇੱਕ ਵਾਰੀ ਛਾਣ ਲਿਆ, ਫਿਰ ਇਹਨੂੰ ਵਿੱਚ ਸਿੱਟਿਆ ਮੈਂ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਨਪੀੜ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਸਾਰਾ ਰਸ ਕੱਢ ਲਵਾਂਗੇ ਜੀ। ਇਹ ਚਟਨੀ ਆਪਾਂ ਪਕੌੜਿਆਂ ਨਾਲ, ਦਹੀਂ ਭੱਲਿਆਂ ਨਾਲ, ਇਹ ਹਰੇਕ ਕਿਤੇ ਹੀ ਵਰਤੀ ਜਾਂਦੀ ਹੈ। ਖੱਟੀ ਮਿੱਠੀ ਚਟਨੀ ਬਹੁਤ ਵਧੀਆ ਲੱਗਦੀ ਹੈ। ਆਪਾਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਹਾਂ। ਗੁੜ ਪਾਉਣ ਨਾਲ ਕੀ ਹੈ, ਥੋੜ੍ਹੇ ਦਿਨਾਂ ਵਿੱਚ ਇਹ ਥੋੜ੍ਹਾ ਜਿਹਾ ਟੇਸਟ ਇਹਦਾ ਬਦਲ ਜਾਂਦਾ। ਸਰਦੀ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਇਸ 'ਤੇ, ਪਰ ਗਰਮੀ ਵਿੱਚ ਖਰਾਬ ਹੋ ਜਾਂਦੀ। ਲਓ ਜੀ, ਹੁਣ ਆਪਾਂ ਰਸ ਕੱਢ ਲਈਦਾ ਸੀ ਅਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਸਿਲੰਡਰ ਦੇ ਉੱਪਰ ਰੱਖ ਦਿੱਤਾ, ਪਤੀਲੇ ਵਿੱਚ ਪਾ ਦਿੱਤਾ ਸੀ ਪਾਣੀ ਇਮਲੀ ਵਾਲਾ, ਅਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਰੰਗ ਅਤੇ ਖੰਡ ਅਤੇ ਤੇਜ਼ ਸਿਲੰਡਰ ਦੇ ਉੱਤੇ ਇਹਨੂੰ ਚਾੜ੍ਹ ਦਿਆਂਗੇ ਜੀ। ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲਾਲ ਰੰਗ ਪਾਤਾ, ਬਾਕੀ ਆਪਾਂ ਪਾ ਦਿਆਂਗੇ ਇਹਦੇ ਵਿੱਚ ਜੀ ਖੰਡ ਅਤੇ ਮਿਕਸ ਕਰ ਦਿਆਂਗੇ, ਹਿਲਾ ਦਿਆਂਗੇ ਜੀ। ਜਦੋਂ ਇਹਦੇ ਵਿੱਚ ਉਬਾਲਾ ਆ ਗਿਆ ਅਤੇ ਉਹਦੇ ਵਿੱਚ ਆਪਾਂ ਫਿਰ ਇਹਦੇ ਵਿੱਚ ਅਰਾਰੋਟ ਜਾਂ ਕੋਰਨ ਸਟਾਰਚ ਦੀ ਸਲਰੀ ਪਾ ਦਿਆਂਗੇ। ਬਸ ਫਿਰ ਸਾਡੀ ਚਟਨੀ ਬਣ ਕੇ ਰੈਡੀ ਹੋ ਜਾਏਗੀ ਜੀ। ਲਓ ਜੀ, ਆ ਹੁਣ ਮੈਂ ਇਹਦੇ ਵਿੱਚ ਖੰਡ ਪਾ ਰਿਹਾ ਜੀ। ਜੋ ਵੀਰ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜ ਰਹੇ, ਪਲੀਜ਼ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਆਂ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਬਣਾਵਾਂਗੇ ਜੀ ਅਰਾਰੋਟ ਦੀ ਸਲਰੀ ਜਾਂ ਕੋਰਨ ਸਟਾਰਚ ਵੀ ਜੀ ਕਹਿੰਦੇ ਇਹਨੂੰ ਜੀ। ਆਪਾਂ ਦੋ ਤੋਂ ਢਾਈ ਚਮਚੇ ਪਾਇਆ ਜੀ ਅਰਾਰੋਟ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਵੀ ਪਾਵਾਂਗੇ। ਆ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਜੀ, ਇਹ ਸਲਰੀ ਆਪਾਂ ਉਦੋਂ ਹੀ ਪਾਉਣੀ ਜਦੋਂ ਉਬਾਲਾ ਆਉਂਦਾ ਹੋਵੇ ਪਾਣੀ ਵਿੱਚ ਜੀ ਜਾਂ ਚਟਨੀ ਵਿੱਚ ਜੀ। ਮਿੱਠਾ ਮੈਂ ਚੱਖ ਲਿਆ ਸੀਗਾ, ਵਧੀਆ ਸੀਗਾ ਚਟਨੀ ਵਿੱਚ। ਤੁਸੀਂ ਆਪਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ। ਜੇ ਜੇ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਸਲਰੀ ਪਾਉਣ ਤੋਂ ਬਾਅਦ ਉੱਪਰ ਉਹਦੇ ਡਰਾਈ ਫਰੂਟ ਪਾ ਸਕਦੇ ਹੋ ਜੀ, ਜਾਂ ਠੰਡੇ ਹੋਣ ਤੋਂ ਬਾਅਦ ਵੀ ਪਾ ਸਕਦੇ ਤਾਂ ਵੀ ਠੀਕ ਹੈ ਜੀ। ਲਓ ਜੀ, ਇਹ ਅਰਾਰੋਟ ਪਾਉਂਦੇ ਸਾਰ ਸੰਘਣੀ ਹੋ ਗਈ ਜੀ। ਹੁਣ ਚਾਰ ਤੋਂ ਪੰਜ ਉਬਾਲੇ ਆਉਣ ਜਾਣ ਤੋਂ ਬਾਅਦ ਆਪਣੀ ਚਟਨੀ ਰੈਡੀ ਹੈ।
ਲਓ ਜੀ, ਇੱਕ ਵਾਰੀ ਫੇਰ ਤੋਂ ਬੇਨਤੀ ਹੈ ਕਿ ਜੋ ਸਾਡੇ ਚੈਨਲ ਤੇ ਭੈਣ ਭਰਾ ਪਹਿਲੀ ਵਾਰੀ ਜੁੜ ਰਹੇ ਹਨ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਛੋਟੀਆਂ ਛੋਟੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਚਟਨੀ ਬਣ ਕੇ ਰੈਡੀ ਹੈ। ਹੁਣ ਮੈਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਦਿਖਾਊਂਗਾ। ਇਹ ਬਹੁਤ ਹੀ ਵਧੀਆ ਬਣੀ ਹੈ, ਟੇਸਟ ਵਿੱਚ ਬਹੁਤ ਵਧੀਆ ਲੱਗਦੀ ਹੈ ਚਟਨੀ। ਪਕੌੜੇ, ਗੁਲਾਬ ਪਕੌੜੇ, ਹਰ ਇੱਕ ਚੀਜ਼ ਨਾਲ ਇਹ ਵਰਤੀ ਜਾਂਦੀ ਹੈ ਜੀ। ਹਰ ਵੇਲੇ ਘਰ ਦੇ ਵਿੱਚ ਲੋੜ ਰਹਿੰਦੀ ਹੈ।
ਇੱਕ ਵਾਰੀ ਬਣਾ ਕੇ ਤੇ ਹਫ਼ਤਾ ਤੱਕ ਇਹ ਖਰਾਬ ਨਹੀਂ ਹੁੰਦੀ, ਅਗਰ ਆਪਾਂ ਖੰਡ ਨਾਲ ਬਣਾਉਣੇ। ਜੇ ਗੁੜ ਨਾਲ ਬਣਾਉਣੇ।